ਸਾਧ ਸੰਗ ਜੋ ਹਰ ਗੁਣ ਗਾਵੇ, ਸੋ ਨਿਰਮਲ ਕਰ ਲੀਜੈ।
ਕਹਿੰਦੇ ਕਰੋੜਾਂ ਇਸ਼ਨਾਨ ਨੇ ਜਿਹੜੇ, ਇੱਕ ਅੱਧਾ ਨਹੀਂ ਜੀ, ਕਿੰਨੇ ਇਸ਼ਨਾਨ ਕਿਹਾ, ਕਰੋੜਾਂ ਕੋਟ ਤੀਰਥ। ਕਹਿੰਦੇ ਨਹਾਈ ਜਾ ਤੂੰ, ਗੰਗਾ ਨਹਾ ਆਇਆ ਯਾਰ, ਤੂੰ ਸਰੋਵਰਾਂ 'ਚ ਨਹਾ ਲੈ ਸਿੱਖਾ, ਤੂੰ ਜਿੱਥੇ ਮਰਜ਼ੀ ਫਿਰ ਲੈ, ਕਰੋੜਾਂ ਤੀਰਥ ਤੇ ਫਿਰ ਲੈ, ਕੋਟ ਤੀਰਥ ਮੱਜਨ ਇਸ਼ਨਾਨਾ, ਇਸ ਕਲ ਮਹਿ ਮੈਲ ਭਰੀਜੈ। ਲੋਕੀ ਕਹਿੰਦੇ ਮੈਲ ਲਹਿੰਦੀ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਮੈਲ ਚੜ੍ਹਦੀ ਹੈ, ਲਹਿੰਦੀ ਨਹੀਂ, ਕਹਿੰਦੇ ਚੜ੍ਹਦੀ ਹੈ। ਮੈਲ ਭਰੀਜੈ, ਮੈਲ ਭਰਦੀ ਹੈ। ਮਹਾਰਾਜ ਏਦਾਂ ਕਿਉਂ ਕਹਿੰਦੇ ਆ ਵੀ ਮੈਲ ਭਰਦੀ ਹੈ? ਸਾਰੇ ਤੇ ਕਹਿੰਦੇ ਮੈਲ ਲਹਿੰਦੀ ਹੈ। ਦੁਨੀਆ ਦੇ ਮਾਂ ਮੈਲ ਲਵਾਣ ਜਾਂਦੀ ਹੈ, ਤੁਸੀਂ ਕਹਿੰਦੇ ਮੈਲ ਲੱਗਦੀ ਹੈ। ਇੱਧਰ ਸੁਣੋ ਜੀ, ਗੁਰੂ ਸਾਹਿਬ ਕਹਿੰਦੇ ਐ ਮੈਲ ਲੱਗਦੀ ਐ ਕਾਹਦੀ? ਹੰਕਾਰ ਵੱਧ ਜਾਂਦਾ, ਅਸੀਂ ਤੀਰਥਾਂ ਤੇ ਨਹਾਉਂਦੇ ਆ, ਮੈਂ ਉੱਥੇ ਨਹਾਤਾ, ਮੈਂ ਉੱਥੇ ਨਹਾਤਾ। ਕਹਿੰਦੇ ਅੰਦਰੋਂ ਕੱਖ ਨਹੀਂ ਲਹਿੰਦਾ। ਆਖੋ ਸਤਨਾਮ ਕਹਿੰਦੇ ਤੁਹਾਨੂੰ ਲੱਗਦਾ ਲਹਿ ਗਈ, ਮੈਨੂੰ ਲੱਗਦਾ ਸਗੋਂ ਲੱਗ ਗਈ।
ਸ੍ਰੀ ਵਾਹਿਗੁਰੂ।
ਲੱਥਾ ਲੁੱਥਾ ਕੱਖ ਨਹੀਂ ਲਹਿ ਗਈ, ਲੱਥੀ ਨਹੀਂ, ਹੋਰ ਲਵਾ ਕੇ ਆ ਗਿਆ। ਨਾਵਣ ਚੱਲੇ ਤੀਰਥੀ ਮਨ ਖੋਟੇ, ਮਨ ਦਾ ਖੋਟ ਤੇ ਨਿਕਲਿਆ ਹੀ ਨਹੀਂ। ਇੱਕ ਭੌ ਲੱਥੀ ਨਹਾਤਿਆਂ, ਸਰੀਰ ਦੀ ਮੈਲ ਤੇ ਲਹਿ ਗਈ, ਪਰ ਦੋਏ ਭਾ ਚੜੀਐ ਹੋਰ, ਮਨ ਦੀ ਮੈਲ ਅੰਦਰ ਹੀ ਰਹੀ, ਖੋਟ ਨਿਕਲਿਆ ਨਹੀਂ, ਸਗੋਂ ਦੁੱਗਣੀ ਹੋ ਗਈ। ਦੁੱਗਣੀ ਕਿਵੇਂ? ਕਹਿੰਦੇ ਹੁਣ ਆਕੜ ਕੇ ਤੁਰਦਾ, ਮੈਂ ਤੇ ਤੀਰਥਾਂ ਤੇ ਨਹਾਨਾ, ਮੈਂ ਤੇ ਉੱਥੇ ਨਹਾ ਕੇ ਆਇਆ, ਮੈਂ ਤੇ ਹਰੇਕ ਮਹੀਨੇ ਨਹਾਣ ਜਾਂਦਾ। ਨਹਾਉਂਦੇ ਆ ਜੀ ਬੜੇ। ਤੇ ਗੁਰੂ ਸਾਹਿਬ ਨੇ ਨਹੀਂ ਕਿਹਾ, ਉਹ ਤੇ ਕਹਿੰਦੇ ਨਹਾਣਾ ਜੀ ਤੂੰ ਕਿੱਥੇ? ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਗੱਜ ਕੇ ਗੱਜ ਕੇ ਘਟ ਹੀ ਤੀਰਥ ਨਾਵਾਂ।
ਤੀਰਥ
ਏਕ ਸ਼ਬਦ ਮੇਰੇ ਪ੍ਰਾਨ ਬਸਤ ਹੈ, ਬਹੁੜ ਜਨਮ ਨਾ ਆਵਾਂ ਆਵਾਂ। ਕਹਿੰਦੇ ਕਿਹੜੇ ਤੀਰਥ ਤੇ ਨਹਾਣਾ? ਉਹ ਕਿਹੜੇ ਤੀਰਥ ਤੇ ਨਵਾਉਂਦੇ ਆ ਜੀ? ਜਿਹੜਾ ਤੀਰਥ, ਬੋਲੋ ਬੋਲੋ, ਜਿਹੜਾ ਤੀਰਥ ਸਾਡੇ ਅੰਦਰ ਹੈ। ਤੇ ਮੈਨੂੰ ਜਵਾਬ ਦੇਣਾ ਤੁਸੀਂ ਸਿੰਘੋ, ਬਜ਼ਾਰੀ ਦਾ ਸਿਸਟਮ ਸਿੱਧੀ ਚੋਟ ਵੇਖੋ। ਜਿਹੜਾ ਅੰਦਰ ਵਾਲਾ ਤੀਰਥ ਹੈ, ਇੱਥੇ ਗੋਲਕ ਪਈ ਹੈ। ਬੋਲੋ। ਨਹੀਂ ਨਹੀਂ, ਪੈਸਾ ਲੱਗਣਾ। ਵੱਡਾ ਤੀਰਥ ਹੋਵੇ ਬੰਦਾ ਫਿਰ ਨੋਟ ਵੀ ਵੱਡਾ ਸਾਰਾ ਕੱਢਦਾ ਲਿਜਾ ਕੇ। ਇੱਥੇ ਤੇ ਅਗਲਾ ਦਸ ਨਾਲ ਸਾਰ ਲੈਂਦਾ, ਪੰਜ ਨਾਲ ਸਾਰ ਲੈਂਦਾ। ਕਈ ਕਹਿੰਦੇ ਭਾਣ ਦਿਓ, ਟੁੱਟੇ ਦਿਓ, ਜੁੜਨ ਚੱਲੇ ਆ। ਘਰੋਂ ਤੁਰ ਗਏ ਨਾ, ਟੁੱਟੇ ਦਿਓ, ਜੁੜਨ ਚੱਲੇ ਆ। ਤੇ ਜਦੋਂ ਆਪਾਂ ਵੱਡੇ ਸਾਰੇ ਤੀਰਥ ਤੇ ਜਾਂਦੇ ਆ ਪਿਆਰਿਓ, ਜਿੱਡਾ ਵੱਡਾ ਬੰਦੇ ਦੀ ਜੇਬ 'ਚ ਨੋਟ ਹੁੰਦਾ ਨਾ, ਓਡਾ ਹੀ ਕੱਢ ਲੈਂਦਾ।
ਤੀਰਥ ਵੱਡਾ ਹੈ, ਤਾਂ ਕਰਕੇ ਨੋਟ ਵੀ ਵੱਡਾ ਹੈ। ਜਗ੍ਹਾ ਮਹਾਨ ਹੈ ਸਾਡੇ ਕਿ ਗਿਆਨ ਮਹਾਨ ਹੈ? ਗੱਜ ਕੇ ਜਗ੍ਹਾ ਨਾਲ, ਥਾਵਾਂ ਨਾਲ, ਦੇਹਾਂ ਨਾਲ ਜੋੜਿਆ ਕਿ ਗਿਆਨ ਨਾਲ ਜੋੜਿਆ? ਤੇ ਦੇਹਾਂ ਵਾਲਾ ਢਾਂਗਾ, ਇਹ ਢਾਂਚਾ ਕਿੱਥੋਂ ਆ ਗਿਆ? ਇਹ ਪੁਜਾਰੀ ਸਿਸਟਮ ਹੈ। ਅਗਲੇ ਨੇ ਗੋਲਕ ਵੱਡੀ ਰੱਖਣੀ ਸੀ, ਉਹਨੂੰ ਪਤਾ ਸੀ ਤੇਰੇ ਦਿਮਾਗ 'ਚ ਬਿਠਾਇਆ ਇਹ ਚੀਜ਼। ਤੇ ਰਾਜਸਥਾਨ ਦੇ ਵਿੱਚ ਕੋਈ ਗਰੀਬ ਬੰਦਾ ਉਹ ਸਾਰੀ ਜ਼ਿੰਦਗੀ ਦੋ ਚਾਰ ਕਿੱਲੇ ਠੇਕੇ ਤੇ ਲੈ ਕੇ ਸਰੋਂ ਦੇ, ਕਦੇ ਵਿਚਾਰਾ ਸਰੋਂ, ਕਦੇ ਕਣਕਾਂ, ਕਦੇ ਬਾਜਰੇ, ਕਦੇ ਛੋਲੇ ਬੀਜ ਬੀਜ ਕੇ ਉਹ ਪੰਜਾਹ ਹਜ਼ਾਰ ਰੁਪਈਆ ਸਾਲ ਦਾ ਵੀ ਨਹੀਂ ਕਮਾ ਸਕਦਾ। ਪੰਜਾਹ ਕਮਾਉਂਦਾ, ਪੱਚੀ ਮਾਲਕ ਨੂੰ ਦਿੰਦਾ, ਪੱਚੀ ਬਚਦਾ ਹੈ। ਪੱਚੀਆਂ ਪੱਚੀ ਹਜ਼ਾਰ ਨਾਲ ਸਾਰਾ ਟੱਬਰ ਪਾਲਦਾ, ਕਿਰਾਇਆ ਲਾ ਕੇ ਕਿੱਥੇ ਜਾਵੇ? ਇਹ ਕਹਿੰਦੇ ਆਉਣਾ ਪੈਣਾ ਹੈ। ਇਹ ਕਹਿੰਦੇ ਆਏਗਾ ਨਹੀਂ, ਤੈਨੂੰ ਮਹਾਰਾਜ ਉਡੀਕਦੇ ਆ। ਕਹਿੰਦੇ ਉਹ ਦਿਮਾਗ 'ਚ ਬੋਝ ਲੈ ਕੇ ਬੈਠਾ, ਮੈਂ ਕਿੱਦਣ ਜਾਵਾਂ, ਪੈਸੇ ਜੋੜਾਂ, ਕੱਦਣ ਕਿੱਦਣ ਪਹੁੰਚਾਂ। ਤੇ ਜਿਹੜਾ ਤੀਰਥ ਬਾਬੇ ਨਾਨਕ ਨੇ, ਗੁਰੂ ਸਾਹਿਬ ਨੇ ਦੱਸਿਆ, ਉਹ ਅੰਦਰ ਹੀ ਹੈ, ਉੱਥੇ ਪੈਸਾ ਲੱਗਦਾ ਹੀ ਕੋਈ ਨਹੀਂ। ਆਖੋ ਸਤਨਾਮ ਜਦੋਂ ਮਰਜ਼ੀ ਨਹਾ ਲਓ, ਜਦੋਂ ਮਰਜ਼ੀ ਨਹਾ ਲਓ।
ਸ੍ਰੀ ਵਾਹਿਗੁਰੂ।
ਸਾਨੂੰ ਆਪਣੇ ਆਪ ਨਾਲ ਜੋੜਿਆ। ਖੇਤ ਬੈਠਾ ਉਹ ਆਪਣੇ ਆਪ ਵੱਲ ਵੇਖ ਲੈ, ਨਹਾ ਲੈ, ਅੰਦਰ ਹੀ ਹੈ ਤੀਰਥ ਤੇਰੇ, ਮੈਲ ਕੱਢ, ਅੰਦਰ ਹੀ ਤੀਰਥ ਹੈ। ਗਿਆਨ ਅੰਦਰੋਂ ਹੀ ਲੈ ਲੈਣਾ ਹੈ, ਮੈਲ ਵੀ ਅੰਦਰ ਹੀ ਹੈ, ਉਹ ਗਿਆਨ ਐ ਅੰਦਰ ਹੀ ਮੈਲ। ਹੁਣ ਵੇਖੋ ਜਿਹੜੇ ਬੰਦੇ ਬੈਠੇ ਵੀ ਆਹ ਗਲਤੀਆਂ ਨੇ, ਆਹ ਮੈਂ ਕੱਢ ਦੇਣੀਆਂ ਨੇ, ਲੋ ਅੰਦਰ ਹੀ ਗਿਆਨ ਹੈ, ਅੰਦਰ ਹੀ ਸਾਬਣ ਹੈ, ਅੰਦਰ ਹੀ ਮੈਲ ਹੈ, ਅੰਦਰ ਹੀ ਧੁੱਪ ਰਿਹਾ ਸਾਰਾ ਕੁਝ। ਧੁੱਪ ਕਿੰਨਿਆਂ ਦੇ ਅੰਦਰ ਧੁੱਪ ਜਾਂਦੇ ਨੇ? ਕਿਉਂ ਵੀਰੋ? ਗੱਜ ਕੇ ਗੱਜ ਕੇ ਧੁੱਪਦੇ ਕਿ ਨਹੀਂ ਧੁੱਪਦੇ? ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ, ਗੱਜ ਕੇ
ਨਿਤ ਧੋਨਾ ਇਸ ਦੇਹੀ ਨੂੰ,
ਕਦੀ ਧੋ ਛੱਡ ਟੁਕੜਾ ਦਿਲ ਦਾ, ਧੋਨਾ ਇਸ ਦੇਹੀ ਨੂੰ, ਨਿਤ ਧੋਨਾ ਇਸ ਦੇਹੀ ਨੂੰ, ਕਦੇ ਧੋ ਛੱਡ ਟੁਕੜਾ ਦਿਲ ਦਾ, ਨਿਤ ਧੋਨਾ ਇਸ ਦੇਹੀ ਨੂੰ,
ਨਿਤ ਧੋਨਾ ਇਸ ਦੇਹੀ ਨੂੰ।
ਇੱਕ ਇੱਥੇ ਬੈਠਾ ਸਾਫ਼ ਹੈ, ਇੱਕ ਤੀਰਥ ਦੇ ਉੱਤੇ ਰੋਜ਼ ਨਹਾਉਂਦਾ, ਰੋਜ਼ ਕਮਰਾ ਵੀ ਉੱਥੇ ਗੰਗਾ ਦੇ, ਕਬੀਰ ਗੰਗਾ ਤੀਰ ਜੋ ਘਰ ਕਰੈ, ਘਰ ਵੀ ਉੱਥੇ ਬਣਾ ਕੇ ਬੈਠਾ, ਪੀਵੈ ਨਿਰਮਲ ਨੀਰ, ਬਿਨ ਹਰ ਭਗਤ ਨਾ ਮੁਕਤ ਹੋਏ, ਇਉਂ ਕਹਿ ਰਮੇ ਕਬੀਰ। ਇੱਕ ਉੱਥੇ ਬੈਠਾ ਵੀ ਸਰਕਾਰਾਂ ਦੀਆਂ ਚਾਪਲੂਸੀਆਂ ਕਰਦਾ ਹੈ, ਉੱਥੇ ਬੈਠ ਕੇ ਵੀ ਵਿਕਦਾ ਲਿਫਾਫਿਆਂ ਪਿੱਛੇ।
ਇਹ ਪੁਜਾਰੀ ਉਦੋਂ ਵੀ ਵਿਕਦਾ ਸੀ ਤੇ ਤੀਰਥਾਂ ਤੇ ਅੱਜ ਬੈਠੇ ਵੀ ਜਿਹੜੇ ਨੇ ਉਹ ਅੱਜ ਵੀ, ਕਿ ਝੂਠ ਬੋਲਿਆ ਕੁਛ, ਅੱਜ ਵੀ ਵਿਕਦੇ, ਉਦੋਂ ਵੀ ਵਿਕਦੇ ਸੀ, ਅੱਜ ਵੀ ਵਿਕਦੇ ਆ। ਉਹ ਉਹ ਹਿੰਮਤ, ਉਹ ਦਲੇਰੀ, ਇੱਕ ਰਾਜਸਥਾਨ 'ਚ ਬੈਠਾ ਬੰਦਾ ਵੀ ਪੰਗਾ ਲੈਣ ਨੂੰ ਤਿਆਰ ਹੈ, ਘਰੇ ਬੈਠਾ ਵੀ ਮਨ ਮੰਦਰ 'ਚ ਗਿਆਨ ਦਾ ਇਸ਼ਨਾਨ ਕਰਦਾ ਹੈ, ਤਕੜਾ ਹੋ ਗਿਆ ਸੋਚ ਸੋਚ ਕੇ, ਦਿਮਾਗ ਵਰਤ ਵਰਤ ਕੇ ਤਕੜਾ ਹੋ ਗਿਆ। ਉਹ ਬਾਹਰ ਨਹਾਉਂਦਾ ਰਿਹਾ, ਸਰੀਰ ਭਾਵੇਂ ਚਿੱਟਾ ਕੱਢ ਲਿਆ ਹੋਣਾ ਪਰ ਮਨ ਨਹੀਂ ਮਜ਼ਬੂਤ ਹੋਇਆ। ਵੀਰਾ ਜਿਹੜੇ ਮਰਜ਼ੀ ਸਰੋਵਰ 'ਚ ਨਹਾ ਲੈ, ਮੁੱਕਣੀ ਗੱਲ ਉਦਣੀ ਹੈ ਜਿੱਦਣ ਆਪਣੇ ਅੰਦਰ ਮਨ ਨੂੰ ਨਾ ਧੋਤਾ ਤੇਰਾ ਧੋਣ ਨਹੀਂ ਹੋਣਾ। ਗਿਆਨ ਦੇ ਨਾਲ ਆਪਣੀ ਮੈਲ ਨਾ ਲਾਈ ਤੂੰ ਸਾਫ਼ ਨਹੀਂ ਹੋਣਾ। ਗਿਆਨ ਦਾ ਸਾਬਣ ਲੱਗਦਾ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾ। ਗਿਆਨ ਦਾ ਸਾਬਣ ਸਰੀਰ ਨਹੀਂ ਇਹਦੇ ਨਾਲ ਹੁੰਦਾ। ਉਹ ਪਿਆਰਿਆ, ਉਹ ਉੱਥੇ ਸਰੀਰ ਸਾਫ਼ ਹੋ ਸਕਦਾ ਹੈ, ਮਨ ਦੀ ਮੈਲ ਤੇ ਅੰਦਰ ਲਹਿਣੀ ਹੈ। ਤੇ ਜਿਹੜਾ ਤੀਰਥ ਮੇਰਾ ਬਾਬਾ ਦੱਸ ਗਿਆ ਗੁਰੂ ਗ੍ਰੰਥ ਸਾਹਿਬ, ਉਹਦੇ ਵਿੱਚ ਤੇ ਕਿਤੇ ਨਹੀਂ ਤੀਰਥ ਬਾਹਰ ਤੇ ਆਇਆ ਹੀ ਨਹੀਂ ਸੀ। ਪਤਾ ਨਹੀਂ ਕਿੰਨੇ ਤੇਲ ਫੂਕ ਤੇ ਕਰੋੜਾਂ ਅਰਬਾਂ ਰੁਪਇਆ ਲੱਗਦਾ ਹੈ। ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਇੱਧਰ ਨੂੰ ਚੱਲੋ, ਕਿਸੇ ਨੇ ਇਹ ਦੱਸਿਆ ਹੀ ਨਹੀਂ ਉਹ ਚੱਲਣਾ ਤੈਨੂੰ ਆਪਣੇ ਆਪ ਵੱਲ ਹੀ ਪੈਣਾ ਹੈ। ਯਾਤਰਾ ਤੇਰੇ ਤੋਂ ਸ਼ੁਰੂ ਹੋਣੀ ਹੈ ਤੇ ਤੇਰੇ ਉੱਤੇ ਹੀ ਜਾ ਕੇ ਖਤਮ ਹੋਣੀ ਹੈ, ਤੇਰੇ ਉੱਤੇ ਖਤਮ ਹੋਣੀ ਹੈ। ਯਾਤਰਾ ਤੇਰੀ ਤੇਰੇ ਤੱਕ ਹੈ, ਤੈਂ ਆਪਣੇ ਆਪ ਨੂੰ ਲੱਭਣਾ ਹੈ। ਤੂੰ ਤੀਰਥਾਂ ਤੇ ਨਾ ਭਟਕ, ਆਪਣੇ ਆਪ ਨੂੰ ਲੱਭ। ਗਵਾਚਿਆ ਕੋਈ ਰੱਬ ਨਹੀਂ, ਗਵਾਚੇ ਅਸੀਂ ਆਪ ਹਾਂ, ਅੰਦਰ ਹੈ ਤੀਰਥ ਸਾਡੇ। ਕਤ ਜਾਈਐ ਰੇ ਘਰ ਲਾਗੋ ਰੰਗ। ਭਗਤ ਰਾਮਾਨੰਦ ਜੀ ਕਹਿੰਦੇ ਮੈਂ ਕਿਉਂ ਜਾਵਾਂ ਕਿਤੇ, ਮੈਨੂੰ ਸਮਝ ਆ ਗਈ ਹੈ, ਮੇਰਾ ਦਿਮਾਗ ਕੰਮ ਕਰਨ ਲੱਗ ਪਿਆ। ਇਹ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਹੈ ਜੀ, ਸਾਨੂੰ ਦੱਸਿਆ ਨਹੀਂ, ਸਾਡੇ ਦਿਮਾਗ 'ਚ ਨਹੀਂ ਵਾੜਿਆ, ਅਰਥ ਉਲਟ ਕੀਤੇ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਐ, ਰਾਮਾਨੰਦ ਜੀ ਕਹਿੰਦੇ ਆ, ਮੈਂ ਕਿਉਂ ਜਾਵਾਂ ਕਿਤੇ। ਆ ਸ਼ਬਦ ਹੀ ਪੜ੍ਹੀਏ ਨਾ, ਸ਼ਬਦ ਪੜ੍ਹ। ਕਤ ਜਾਈਐ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੈ ਮਨ ਭਇਓ ਪੰਗ। ਕਹਿੰਦੇ ਮੈਂ ਪਹਿਲਾਂ ਜਾਂਦਾ ਸੀ, ਹੁਣ ਮੈਂ ਪਿੰਗਲਾ ਹੋ ਗਿਆ, ਹੁਣ ਮੈਂ ਕਿਤੇ ਨਹੀਂ ਜਾਂਦਾ, ਮੇਰਾ ਜਾਣ ਨੂੰ ਜੀ ਨਹੀਂ ਕਰਦਾ। ਲੱਭਣਾ ਆਪਣਾ ਆਪ ਸੀ, ਸਾਨੂੰ ਤੀਰਥਾਂ ਤੇ ਘੁਮਾਈ ਫਿਰਦੇ ਆ। ਸੁਣਿਓ ਰਾਮਾਨੰਦ ਜੀ ਦਾ ਸ਼ਬਦ ਇੱਕ ਵਾਰ ਸੁਣੋ।
ਕਤ ਜਾਈਏ ਰੇ ਘਰ ਲਾਗੋ ਰੰਗ, ਮੇਰਾ ਚਿੱਤ ਨਾ ਚੱਲੇ ਮਨ ਭਇਓ ਪੰਗ।
ਹੁਣ ਨਹੀਂ ਮੈਂ ਚੱਲਦਾ ਕਿਤੇ, ਮੈਂ ਪੰਗ ਪਿੰਗਲਾ ਹੋ ਗਿਆ, ਮੈਂ ਨਹੀਂ ਕਿਤੇ ਜਾਂਦਾ। ਅੱਗੇ ਸੁਣੋ।
ਏਕ ਦਿਵਸ ਮਨ ਭਈ ਉਮੰਗ, ਘਸ ਚੰਦਨ ਚੋਆ ਬਹੁ ਸੁਗੰਧ।
ਆ ਸ਼ਬਦ ਸੁਣੋ ਇੱਕ ਵਾਰ, ਮੈਂ ਤੁਹਾਨੂੰ ਸੁਣਾਉਣਾ ਚਾਹੁੰਦਾ। ਦਿਮਾਗ 'ਚ ਵੜੇਗਾ ਕਦੇ ਗੁਰੂ ਗ੍ਰੰਥ ਸਾਹਿਬ ਦਾ ਰੁਮਾਲਾ ਚੁੱਕ ਕੇ ਵੇਖਾਂਗੇ ਵੀ ਇਹ ਕੀ ਦੱਸਦੇ ਸੀ। ਯਾਰ ਗੋਲਕ ਸਿਸਟਮ ਹੈ, ਪੁਜਾਰੀ ਸਿਸਟਮ ਹੈ, ਇਹ ਕਾਪੀ ਹੈ ਮੰਦਰਾਂ ਦੀ। ਸਾਡੇ ਦਿਮਾਗ 'ਚ ਵਾੜਿਆ ਇਹ ਚੀਜ਼ਾਂ। ਸਾਡੇ ਮਹਾਨਤਾ ਗਿਆਨ ਦੀ ਹੈ, ਗਿਆਨ ਮਹਾਨ ਹੈ, ਜਗ੍ਹਾ ਨਹੀਂ, ਥਾਂ ਨਹੀਂ। ਭਾਈ ਲਹਿਣਾ ਜੀ ਕਹਿੰਦੇ ਗੁਰੂ ਨਾਨਕ ਦੀਆਂ ਨਿਸ਼ਾਨੀਆਂ ਸਾਂਭੋ ਸ਼੍ਰੀ ਚੰਦ, ਗੁਰੂ ਮੇਰੇ ਨਾਲ ਚੱਲਿਆ, ਗਿਆਨ ਮੇਰੇ ਗੁਰ ਮੇਰੇ ਸੰਗ
ਸਦਾ ਹੈ ਨਾਲੇ।
ਭਾਈ ਲਹਿਣਾ ਜੀ ਚਲੇ ਗਏ, ਗੁਰੂ ਅੰਗਦ ਸਾਹਿਬ ਬਣ ਗਏ, ਬਾਕੀ ਉੱਥੇ ਹੀ ਰਹਿ ਗਿਆ, ਗਿਆਨ ਉਹਨਾਂ ਕੋਲ ਆ ਗਿਆ। ਚੱਕੋ ਦਾਤੂ ਦਾਸੂ ਨਿਸ਼ਾਨੀਆਂ ਤੁਸੀਂ ਸਾਂਭ ਲਓ। ਬਾਬਾ ਅਮਰਦਾਸ ਜੀ ਕਹਿੰਦੇ ਗੁਰੂ ਮੇਰੇ ਨਾਲ ਚੱਲਿਆ। ਗੁਰੂ ਕੀ ਹੈ? ਗਿਆਨ। ਗੁਰ ਮੇਰੇ ਸੰਗ, ਚੱਕੋ ਤੁਸੀਂ। ਸਾਡਾ ਥਾਂ ਨਾਲ ਸੰਬੰਧ ਨਹੀਂ, ਦੇਹ ਨਾਲ ਸੰਬੰਧ ਨਹੀਂ, ਸਾਡਾ ਸੰਬੰਧ ਗੁਰੂ ਦੇ ਗਿਆਨ ਨਾਲ ਹੈ, ਵਿਚਾਰਧਾਰਾ ਨਾਲ ਹੈ, ਸੋਚ ਨਾਲ ਸੰਬੰਧ ਹੈ ਸਾਡਾ। ਮੁੜ ਕੇ ਨਹੀਂ ਗਏ। ਕਲਗੀਆਂ ਵਾਲੇ ਕਹਿੰਦੇ ਗਿਆਨ ਮੇਰੇ ਕੋਲ ਹੈ, ਕਿਤੇ ਨਹੀਂ ਗਏ ਗੁਰੂ ਗੋਬਿੰਦ ਸਿੰਘ, ਕਿਤੇ ਨਹੀਂ ਗਏ। ਤੁਹਾਨੂੰ ਕੀ ਲੱਗਦਾ ਉਹਨਾਂ ਦਾ ਰਾਹ ਕੋਈ ਰੋਕ ਸਕਦਾ ਸੀ ਜੇ ਜਾਣਾ ਚਾਹੁੰਦੇ? ਬੋਲੋ ਗੱਜ ਕੇ। ਕਿਹੜੀਆਂ ਸਰਕਾਰਾਂ ਰੋਕ ਪਾ ਲੈਣ, ਕਿਤੇ ਨਹੀਂ ਗਏ। ਕਹਿੰਦੇ ਅੰਦਰ ਦਾ ਇਸ਼ਨਾਨ ਦੱਸਿਆ ਸਾਨੂੰ, ਅਸੀਂ ਵੱਖਰੇ ਆ ਸਾਰਿਆਂ ਨਾਲੋਂ। ਸਾਡੀ ਹਿੰਦੂ ਗੰਗਾ ਤੇ ਨਹਾਉਂਦੇ ਹੋਣਗੇ, ਸਾਡਾ ਬਾਬਾ ਤੇ ਰੋਕਦਾ ਰਿਹਾ ਜਾ ਜਾ ਕੇ ਉਹ ਤੀਰਥਾਂ ਤੇ ਫਿਰਦੇ ਹੋ। ਸਾਰੇ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਤੀਰਥਾਂ ਦਾ ਖੰਡਨ, ਤੀਰਥ ਨਹਾਵਣ ਜਾਓ। ਮਹਾਰਾਜ ਕਹਿੰਦੇ ਮੈਂ ਤੀਰਥ ਨਹਾਉਣ ਜਾਨਾ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ। ਮੇਰਾ ਤੀਰਥ ਹੈ ਗੁਰੂ ਦਾ ਸ਼ਬਦ ਵਿਚਾਰ। ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਸਾਡਾ ਤੀਰਥ ਹੈ ਅਕਲ ਲੈਣੀ, ਸਾਡਾ ਤੀਰਥ ਹੈ ਦਿਮਾਗ ਖੋਲਣਾ, ਸਾਡਾ ਤੀਰਥ ਹੈ। ਜੇ ਦਿਮਾਗ ਵਾਲਾ ਤੀਰਥ ਹੁੰਦਾ ਵੀਰੋ, ਅੱਜ ਤੀਰਥ ਖੁੱਲੇ ਹੁੰਦੇ, ਅੱਜ ਤੇ ਭੰਗਾਂ ਰਗੜੀਆਂ ਜਾ ਰਹੀਆਂ। ਤੁਸੀਂ ਗੱਲ ਕਰਕੇ ਵੇਖੋ, ਓਏ ਗੁਰਦੁਆਰਾ ਤੇ ਨਸ਼ਾ, ਭੰਗ ਤੇ ਨਸ਼ਾ ਹੈ। ਅਗਲਾ ਗੁਰਦੁਆਰੇ ਮੱਥਾ ਟੇਕਣ ਆਇਆ, ਸਿੱਖੀ ਲੈਣ ਆਇਆ, ਅਕਲ ਲੈਣ ਆਇਆ, ਅਗਲਾ ਭੰਗੀ ਬਣ ਕੇ ਘਰ ਚੱਲਿਆ, ਤਿੰਨ ਦਿਨ ਭੰਗ ਪਿਆਤੀ ਉਹਨੂੰ, ਇਹ ਕੀ ਦੇਤਾ? ਉਹ ਸਰੋਤਰ ਜਿਹੜਾ ਏਡਾ ਵੱਡਾ ਹੁੰਦਾ ਤੇਰੇ ਸਿਰ 'ਚ ਵੱਜਣਾ ਸਿੱਧਾ ਹੀ ਵੀ ਤੂੰ ਮੱਥਾ ਦੇਣ ਵਾਲਾ ਆ ਗਿਆ ਇੱਥੇ। ਭੰਗ ਨਸ਼ਾ ਹੈ ਕਿ ਨਹੀਂ ਹੈ? ਬੋਲੋ ਗੱਜ ਕੇ। ਮਾੜਾ ਹੈ ਕਿ ਚੰਗਾ ਹੈ? ਇਹ ਖਤਰਨਾਕ ਨਸ਼ਾ, ਜਿਨ੍ਹਾਂ ਨੂੰ ਭੰਗ ਲੱਗ ਜੇ ਲਹਿੰਦੀ ਕਿਤੇ ਮਗਰੋਂ, ਪਰ ਸਭ ਕੁਝ ਚੱਲਦਾ ਇੱਥੇ। ਗਿਆਨ ਦੇ ਵਿੱਚ ਨੁਹਾਇਆ ਹੀ ਨਹੀਂ ਸਾਨੂੰ। ਗਿਆਨ ਵਾਲਾ ਤੀਰਥ ਅਲੋਪ ਕਰਤਾ, ਬਾਹਰ ਤੀਰਥ ਖੜੇ ਕਰ ਲਏ ਤੇ ਤੀਰਥਾਂ ਤੇ ਰੱਖਤੀਆਂ ਗੋਲਕਾਂ। ਚੱਕਰ ਸਾਰਾ ਗੋਲਕਾਂ ਦਾ, ਢਾਂਚਾ ਗੋਲਕਾਂ ਦਾ। ਤੇ ਜੇ ਤੀਰਥ ਕਹਿਣਗੇ ਗਿਆਨ ਨੂੰ, ਫਿਰ ਸਾਰੀ ਕੌਮ ਗਿਆਨ ਚ ਨਹਾ ਕੇ ਅੱਜ ਸਿਆਣੀ ਹੋਈ ਹੁੰਦੀ। ਨਾ ਕੋਈ ਬਾਬਾ ਬੁੱਧੂ ਬਣਾ ਸਕਦਾ, ਨਾ ਕੋਈ ਲੀਡਰ ਬੁੱਧੂ ਬਣਾ ਸਕਦਾ। ਇਹਨਾਂ ਨੇ ਤੀਰਥ ਹੀ ਹੋਰ ਤੇ ਚਲੇ ਗਏ, ਜਾਣਾ ਕਿਸੇ ਹੋਰ ਤੀਰਥ ਤੇ ਸੀ।
ਹੋਰ ਤੀਰਥ ਤੇ ਜਾਣਾ ਸੀ। ਆ ਸੁਣੋ, ਕਹਿੰਦੇ ਇੱਕ ਦਿਨ ਨਾ ਰਾਮਾਨੰਦ ਜੀ ਕਹਿੰਦੇ ਮੇਰਾ ਵੀ ਜੀ ਕੀਤਾ ਵੀ ਇੱਕ ਏਕ ਦਿਵਸ ਮਨ ਭਈ ਉਮੰਗ, ਕਹਿੰਦੇ ਮੇਰਾ ਵੀ ਜੀ ਜਿਹਾ ਕੀਤਾ ਵੀ ਚੱਲੀਏ। ਆ ਸੁਣਿਓ ਸ਼ਬਦ ਧਿਆਨ ਨਾਲ। ਇੱਕ
ਉਮੰਗ ਘਸ ਚੰਦਨ ਚੋਆ ਬਹੁ ਸੁਗੰਧ।
ਮੈਂ ਵੀ ਚੰਦਨ ਚੁੰਦਨ ਘਸਾ ਕੇ ਟਿੱਕੇ ਟੁੱਕੇ ਲਾਉਣ ਦੇ ਚੱਕਰਾਂ 'ਚ ਮੈਂ ਵੀ ਤੁਰ ਪਿਆ। ਹਿੰਦੂ ਬੈਠੇ ਹੋ ਤੁਸੀਂ, ਤੁਸੀਂ ਵੀ ਸੁਣੋ, ਸਿੱਖੋ ਤੁਸੀਂ ਵੀ ਸੁਣੋ। ਸਾਡਾ ਨਹੀਂ ਸੀ ਢਾਂਚਾ, ਇਹ ਸਾਨੂੰ ਦਿੱਤਾ ਹੈ ਢਾਂਚਾ, ਇਹ ਬਣਾਇਆ ਗਿਆ। ਗੁਰੂ ਗ੍ਰੰਥ ਸਾਹਿਬ ਨਹੀਂ ਮੰਨਦੇ ਇਹਨਾਂ ਗੱਲਾਂ ਨੂੰ। ਕਹਿੰਦੇ ਮੈਂ ਕਰਾ ਕੇ ਨਾ ਤਿਆਰੀਆਂ ਸੁਗੰਧੀਆਂ ਲੈ ਕੇ ਤੁਰ ਪਿਆ। ਅੱਗੇ
ਪੂਜਨ ਚਾਲੀ ਬ੍ਰਹਮ ਠਾਏ।
ਮੈਂ ਤੁਰਿਆ ਵੀ ਬ੍ਰਹਮ ਥਾਂ ਨੂੰ ਪੂਜਣ ਚੱਲੀਏ, ਪਰ ਮੈਨੂੰ ਗੁਰੂ ਨੇ ਅਕਲ ਦੇ ਦਿੱਤੀ, ਬ੍ਰਹਮ ਤੇ ਹਰੇਕ ਥਾਂ ਤੇ ਹੀ ਹੈ, ਰੱਬ ਤੇ ਹਰੇਕ ਥਾਂ ਤੇ ਹੀ ਹੈ, ਚੱਲਿਆ ਕਿੱਥੇ ਹੈ? ਪੂਜਣ ਚਾਲੀ ਬ੍ਰਹਮ ਬ੍ਰਹਮ ਥਾਂ, ਬ੍ਰਹਮ ਠਾਏ। ਕਹਿੰਦੇ ਮੈਂ ਚੱਲਿਆ ਬ੍ਰਹਮ ਠਾਏ ਪੂਜਣ, ਪਰ ਅੱਗੋਂ ਮੈਨੂੰ ਗੁਰੂ ਨੇ ਕੀ ਸਮਝਾਇਆ? ਹਾਂ,
ਸੋ ਬ੍ਰਹਮ ਬਤਾਇਓ ਗੁਰ ਮਨ ਹੀ ਮਾਹੇ।
ਗੁਰੂ ਨੇ ਮੈਨੂੰ ਕੀ ਸਮਝਾਇਆ ਵੀ ਬ੍ਰਹਮ ਕਿੱਥੇ ਹੈ? ਸਾਡੇ ਅੰਦਰ। ਇਹ ਕਹਿ ਕੌਣ ਰਿਹਾ? ਰਾਮਾਨੰਦ ਜੀ। ਸ਼ਬਦ ਕਾਹਦੇ ਚ ਹੈ? ਗੁਰੂ ਗ੍ਰੰਥ ਸਾਹਿਬ ਵਿੱਚ। ਰੱਬ ਤੇ ਹਰ ਜਗ੍ਹਾ ਇੱਕੋ ਜਿਹਾ ਕੁਦਰਤ ਦੇ ਵਿੱਚ ਹੈ। ਰੱਬ ਕੋਈ ਰੇਂਜ ਹੈ, ਕਿਤੇ ਵੱਧ ਆਉਂਦੀ ਹੈ, ਕਿਤੇ ਘੱਟ ਆਉਂਦੀ ਹੈ। ਆਹੋ, ਵੀ ਕਿਤੇ ਥੋੜਾ ਆਉਂਦਾ, ਕਿਤੇ ਜ਼ਿਆਦਾ ਆਉਂਦਾ, ਵੀ ਕਿਤੇ ਡੰਡੇ ਜੇ ਛੇ ਆ ਗਏ, ਕਿਤੇ ਇੱਕ ਵੀ ਨਹੀਂ ਰਹਿ ਗਿਆ, ਵੀ ਰੇਂਜ ਉੱਡ ਗਈ। ਇੱਥੇ ਰੱਬ ਘੱਟ ਹੈ, ਇੱਥੇ ਰੱਬ ਵੱਧ ਹੈ। ਲੈ ਦੱਸ, ਰੱਬ ਤੇ ਰੱਬ ਹੈ, ਕੁਦਰਤ ਦੇ ਵਿੱਚ ਹੀ ਹੈ, ਉਹਦੇ ਹਰ ਜਗ੍ਹਾ ਹੈ। ਸਾਡੇ ਦਿਮਾਗ 'ਚ ਇਹ ਗੱਲਾਂ ਕਿਉਂ ਬਹਿ ਗਈਆਂ? ਇਹ ਨਹੀਂ ਨਿਕਲ ਸਕਦੀਆਂ, ਇਹ ਖੂਨ 'ਚ ਹੀ ਵੜ ਗਈਆਂ ਸਾਡੇ, ਇਹ ਤੇ ਡੀਐਨਏ 'ਚ ਵੜੀਆਂ ਫਿਰਦੀਆਂ ਨੇ ਯਾਰ, ਇਹ ਤੇ ਨਿਕਲ ਹੀ ਨਹੀਂ ਸਕਦੀਆਂ। ਮੈਂ ਫਿੱਟ ਕਰਤਾ ਸਾਡੇ ਢਾਂਚਾ, ਫਿਰਦਾ ਰਹਿ ਗੇੜੇ ਦਿੰਦਾ ਯਾਰ। ਅੱਜ ਨਾ ਇੱਕ ਵੀਰ ਨੇ ਪੋਸਟ ਲਿਖੀ, ਕਹਿੰਦੇ ਫਲ ਇੰਨੇ ਭੈੜੇ ਨੇ, ਇਹਦਾ ਮਤਲਬ ਇਹਦੀ ਜੜ ਦਰਖਤ ਹੈ ਜਿਹੜਾ। ਫਲ ਜੇ ਮਾੜੇ ਨੇ ਇਹਦਾ ਮਤਲਬ ਦਰਖਤ ਕੋਈ ਹੋਰ ਹੈ। ਆ ਭਰੂਣ ਹੱਤਿਆ, ਬਲਾਤਕਾਰ, ਕਤਲ, ਧੀਆਂ ਦਾ ਧੱਕੇ, ਅੰਦਰ ਹੀ ਪਤਾ ਨਹੀਂ ਗੰਦਮੰਦ ਕਿੰਨਾ, ਭਰਾਵਾਂ ਦੀਆਂ ਦੁਸ਼ਮਣੀਆਂ, ਅੰਦਰ ਜੈਲਸ, ਈਰਖਾ, ਸਾੜੇ, ਇੰਨਾ ਕੁਝ ਅੰਦਰ ਭਰਿਆ ਪਿਆ। ਇਹਦਾ ਮਤਲਬ ਇਹ ਹੈ ਵੀ ਇਹ ਜਿਹੜੀ ਸਿੱਖੀ ਹੈ, ਇਹਦੀ ਜੜ ਕਿਤੇ ਹੋਰ ਲੱਗੀ ਹੈ। ਜੇ ਗੁਰੂ ਨਾਨਕ ਵਾਲੇ ਪਾਸੇ ਲੱਗੀ ਹੁੰਦੀ ਤੇ ਇਹੋ ਜਿਹੀ ਨਹੀਂ ਸੀ ਹੋਣੀ।
ਸਤਿ ਸ੍ਰੀ ਅਕਾਲ।
ਇਹਦੀਆਂ ਜੜ੍ਹਾਂ ਫੋਲੋ, ਤੁਹਾਨੂੰ ਜੜ ਵਿੱਚ ਬੈਠਾ ਬਾਬਾ ਨਾਨਕ ਨਹੀਂ ਲੱਭਣਾ, ਕੋਈ ਹੋਰ ਬੈਠਾ ਪੁਜਾਰੀ ਜਿੰਨੇ ਇਹ ਫਲ ਲਾਇਆ। ਇਹ ਪੁਜਾਰੀ ਦਾ ਫਲ ਹੈ। ਬਾਬੇ ਨਾਨਕ ਦੀ ਸੋਚ ਨੂੰ ਐਦਾਂ ਦਾ ਫਲ ਨਹੀਂ ਸੀ, ਦਾ ਫਲ ਨਹੀਂ ਸੀ ਲੱਗਣਾ। ਇਹ ਫਲ ਖੱਟਾ ਹੈ, ਇੱਕ ਇਹਦੀ ਜੜ ਕੋਈ ਹੋਰ ਹੈ।
ਉਹ ਬੜਾ ਕੁਛ ਵਧੀਆ, ਉਹ ਲਹਿਣੇ ਵਰਗੇ ਲੱਗਣੇ ਸੀ, ਉਹ ਭਾਈ ਜੇਠੇ ਵਰਗੇ ਲੱਗਣੇ ਸੀ, ਉੱਥੇ ਉੱਥੇ ਸਾਹਿਬਜ਼ਾਦਿਆਂ ਵਰਗੇ ਹੋਣੇ ਸੀ ਜੇ ਉਹ ਹੁੰਦੀ ਸੋਚ। ਉਹ ਤੇ ਸੋਚ ਹੀ ਖਤਮ ਕਰਤੀ ਇਹਨਾਂ ਨੇ। ਆ ਇੰਨਾ ਗੰਦਾ ਸਮਾਜ ਹੈ ਸਾਡਾ, ਫੁਕਰੀਆਂ, ਧੱਕੇ, ਬੇਈਮਾਨੀਆਂ, ਚੋਰੀਆਂ, ਠੱਗੀਆਂ, ਅੰਦਰ ਕੁਝ ਹੋਰ ਬਾਹਰ ਕੁਝ ਹੋਰ, ਚਾਪਲੂਸੀਆਂ, ਸਿਰੇ ਦੇ ਨਿਕੰਮੇ, ਆਲਸਪੁਣਾ। ਇਹਦਾ ਮਤਲਬ ਇਹ ਹੈ, ਇਹ ਫਲ ਹੈ ਜਿਹੜਾ, ਇਹ ਕਿਸੇ ਹੋਰ ਦਰਖਤ ਦਾ ਹੈ, ਇਹ ਗੁਰੂ ਨਾਨਕ ਦੇ ਦਰਖਤ ਦਾ ਫਲ ਨਹੀਂ ਹੈ। ਇਹ ਸੱਚ ਹੈ, ਜਿੱਥੇ ਮਰਜ਼ੀ ਕਹਾਣਾ ਕਹਾਓ, ਇਹ ਸੱਚ ਹੈ। ਜਿੱਦਣ ਖੋਜਣਾ ਹੋਇਆ ਖੋਜਿਓ, ਇਹ ਸੱਚ ਹੈ। ਜਿੱਦਣ ਦਿਮਾਗ ਚਲਾਉਣਾ ਹੋਇਆ ਚਲਾਇਓ, ਤੁਹਾਨੂੰ ਇਹੀ ਲੱਭੇਗਾ। ਉਹ ਜੜ ਕਿਤੇ ਹੋਰ ਹੀ ਜਾ ਲੱਗੀ, ਉਹ ਕਿਤੇ ਹੋਰ ਹੀ ਲੱਗ ਗਿਆ, ਸੰਬੰਧ ਹੀ ਕਿਤੇ ਹੋਰ ਬਣ ਗਿਆ ਯਾਰ। ਇਹ ਅਸਲੀ ਨਹੀਂ, ਇਹ ਗਲਤ ਹੈ। ਤੇ ਹੁਣ ਵੇਖੋ, ਗੁਰੂ ਗ੍ਰੰਥ ਸਾਹਿਬ ਦੇ ਰੁਮਾਲੇ ਚੁੱਕ ਕੇ ਪੜੋ ਇਹ ਸ਼ਬਦ। ਉਹ ਕਹਿੰਦੇ ਮੈਂ ਚੱਲਿਆ ਸੀ ਰੱਬ ਲੱਭਣ, ਵੀ ਰੱਬ ਕਿੱਥੇ ਹੈ, ਪੂਜਣ ਚਾਲੀ ਬ੍ਰਹਮ ਠਾਏ। ਤੇ ਬ੍ਰਹਮ ਮੈਨੂੰ ਗੁਰੂ ਨੇ ਦੱਸਿਆ ਵੀ ਉਹ ਤੇ ਤੇਰੇ ਮਨ ਵਿੱਚ ਹੀ ਹੈ। ਮੈਂ ਤੁਰ ਪਿਆ ਵੀ ਮੈਂ ਚੱਲਾਂ, ਤੇ ਅੱਗੇ ਕਹਿੰਦੇ ਲੱਭਦਾ ਕੀ ਹੈ ਤੀਰਥਾਂ ਤੇ ਜਾ ਕੇ? ਸੁਣਿਓ ਅਗਲੀ ਪੰਕਤੀ।
ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ।
ਤੂੰ ਤੇ ਹਰੇਕ ਜਗ੍ਹਾ ਤੇ ਇੱਕੋ ਜਿਹਾ, ਸਭ ਸਾਰੇ ਥਾਵਾਂ ਤੇ ਇੱਕੋ ਸਮਾਨ ਹੈ। ਤੂੰ ਮੰਦਰ 'ਚ ਵੀ ਓਨਾ ਹੀ ਆਉਣਾ ਹੈ, ਮੇਰੇ ਘਰੇ ਵੀ ਓਨਾ ਹੀ ਹੈ, ਖੇਤ 'ਚ ਵੀ ਓਨਾ ਹੀ ਹੈ, ਹਰ ਜਗ੍ਹਾ ਤੂੰ ਓਨਾ ਹੀ ਹੈ। ਤੇ ਤੀਰਥਾਂ ਤੇ ਜਾਂਦੇ ਆ, ਦੋ ਹੀ ਚੀਜ਼ਾਂ ਲੱਭਦੀਆਂ, ਕਹਿੰਦੇ ਜਾਂ ਜਲ ਨਹਾ ਲੋ ਤੇ ਜਾਂ ਪਖਾਨ ਪੱਥਰ ਰੱਖਿਆ, ਕਹਿੰਦੇ ਇੱਥੇ ਮੱਥਾ ਟੇਕ ਲੈ, ਇੱਥੇ ਨਹਾ ਲੈ, ਇੱਥੇ ਮੱਥਾ ਟੇਕ ਲੈ। ਦੋ ਹੀ ਚੀਜ਼ਾਂ ਦਿਖਦੀਆਂ। ਇਹੀ ਕੁਝ ਵਿਖਾਉਂਦੇ ਆ ਜੀ। ਤੇ ਸਾਡੇ ਵਾਲਿਆਂ ਨੇ ਵੀ ਕਾਪੀ ਪੂਰੀ ਮਾਰੀ ਪਈ ਹੈ। ਆਖੋ ਸਤਨਾਮ ਗਿਆਨ ਕੌਣ ਦਿੰਦਾ ਹੈ?
ਸ੍ਰੀ ਵਾਹਿਗੁਰੂ।
ਗਿਆਨ ਤੀਰਥ ਗੁਰ ਗਿਆਨ ਸਾਚਾ ਥਾਨ ਤੀਰਥ। ਤੇ ਗਿਆਨ ਕੌਣ ਕਰਾਂਦਾ ਹੈ? ਪੈਸੇ ਰੱਖ, ਲੰਘ ਜਾ ਲੰਘ ਜਾ ਲੰਘ ਜਾ, ਰੱਖ, ਚੱਲ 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 ਚੱਲ, ਐਂ ਲੰਘਾਈ ਜਾਂਦੇ, ਚੱਲ ਰੱਖੀ ਚੱਲੋ ਜਾਈ ਚੱਲੋ, ਰੱਖੀ ਚੱਲੋ ਜਾਈ ਚੱਲੋ, ਬਸ। ਅਗਲੇ ਨੂੰ ਗੋਲਕ ਤੱਕ ਮਤਲਬ ਹੈ, ਤੇਰਾ ਦਿਮਾਗ ਖੁੱਲਣ ਤੱਕ ਕਿਸੇ ਨੂੰ ਕੋਈ ਮਤਲਬ ਨਹੀਂ। ਤੇਰਾ ਦਿਮਾਗ ਚੱਲੇ ਕੋਈ ਮਤਲਬ ਨਹੀਂ, ਨਾ ਕੋਈ ਚਲਾਉਣਾ ਚਾਹੁੰਦਾ, ਨਾ ਦਿਮਾਗ ਵਰਤਣਾ ਚਾਹੁੰਦਾ। ਦੋ ਹੀ ਚੀਜ਼ਾਂ ਦੇ ਦੀਆਂ। ਫਿਰ ਸੁਣ ਲਓ ਪੰਕਤੀ ਦੁਬਾਰਾ।
ਜਹਾਂ ਜਾਈਐ ਤਹ ਜਲ ਪਖਾਨ, ਤੂੰ ਪੂਰ ਰਹਿਓ ਹੈ ਸਭ ਸਮਾਨ।
ਆਗੇ
ਵੇਦ ਪੁਰਾਨ ਸਭ ਦੇਖੇ ਜੋਏ।
ਮੈਂ ਧਾਰਮਿਕ ਗ੍ਰੰਥ ਖੋਜ ਕੇ ਵੇਖੇ ਤੇ ਰਿਜ਼ਲਟ ਕੀ ਨਿਕਲਿਆ? ਪੜੋ।
ਊਹਾਂ ਤਉ ਜਾਈਐ ਜੋ ਈਹਾ ਨਾ।